ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡੀ ਮੇਟ, ਸਾਡੀ ਮੇਟ ਵਾਪਸ ਕਰੋ। ਬੀਡੀਓ ਸਾਹਿਬ ਮੁਰਦਾਬਾਦ, ਬੀਡੀਓ ਸਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਸਾਡੀ ਮੇਟ ਵਾਪਸ ਕਰੋ, ਸਾਡੀ ਮੇਟ ਵਾਪਸ ਕਰੋ।
ਧੰਨਵਾਦ ਜੀ ਬਹੁਤ ਬਹੁਤ। ਇਹ ਆ ਜੀ ਬੀਡੀਓ ਦਫ਼ਤਰ ਡੇਹਲੋਂ।
ਮੁਰਦਾਬਾਦ! ਬੀਡੀਓ ਸਰ ਮੁਰਦਾਬਾਦ! ਸਾਡੀ ਮੇਟ ਸਾਨੂੰ ਵਾਪਸ, ਸਾਨੂੰ ਵਾਪਸ, ਸਾਡੀ ਮੇਟ ਸਾਨੂੰ ਵਾਪਸ ਕਰੋ, ਸਾਡੀ ਮੇਟ ਸਾਨੂੰ ਵਾਪਸ ਕਰੋ। ਬੀਡੀਓ ਸਰ ਮੁਰਦਾਬਾਦ, ਸਾਡੀ ਮੇਟ,
ਸਾਡੀ ਮੇਟ ਸਾਨੂੰ ਵਾਪਸ ਕਰੋ।
ਬੀਡੀਓ ਸਰ ਮੁਰਦਾਬਾਦ, ਬੀਡੀਓ ਸਰ ਮੁਰਦਾਬਾਦ। ਸਾਡੀ ਮੇਟ ਸਾਨੂੰ ਵਾਪਸ ਕਰੋ।
ਹੱਥ ਐਂ ਕਰਕੇ।
ਬੀਡੀਓ ਸਰ ਮੁਰਦਾਬਾਦ, ਬੀਡੀਓ ਸਰ ਮੁਰਦਾਬਾਦ, ਬੀਡੀਓ ਸਰ ਮੁਰਦਾਬਾਦ। ਸਾਡੀ ਮੇਟ ਸਾਨੂੰ ਵਾਪਸ ਕਰੋ,
ਵਾਪਸ ਕਰੋ, ਵਾਪਸ ਕਰੋ।
ਬੀਡੀਓ ਸਰ ਮੁਰਦਾਬਾਦ, ਬੀਡੀਓ ਸਰ ਮੁਰਦਾਬਾਦ। ਸਾਡੀ ਮੇਟ ਸਾਨੂੰ ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ,
ਵਾਪਸ ਕਰੋ।
ਬੀਡੀਓ ਸਰ ਬੀਡੀਓ ਸਰ ਬੀਡੀਓ ਸਰ ਬੀਡੀਓ ਸਰ ਸਾਡੀ ਮੇਟ ਸਾਡੀ ਮੇਟ ਸਾਡੀ ਮੇਟ ਨਰੇਗਾ ਕਰਮਚਾਰੀ ਨਰੇਗਾ ਕਰਮਚਾਰੀ ਨਰੇਗਾ ਕਰਮਚਾਰੀ ਸਾਡੀ ਮੇਟ ਸਾਡੀ ਮੇਟ ਸਾਡਾ ਹੱਕ, ਸਾਡਾ ਹੱਕ ਸਾਡਾ ਹੱਕ ਸਾਡਾ ਹੱਕ ਸਾਡੀ ਮੇਟ ਸਾਡੀ ਮੇਟ ਬੀਡੀਓ ਸਰ ਬੀਡੀਓ ਸਰ ਸਾਡਾ ਹੱਕ ਸਾਡਾ ਹੱਕ ਬੀਡੀਓ ਸਰ ਸਾਡਾ ਬੀਡੀਓ ਸਰ ਸਾਡੀ ਮੈਡਮ।
ਮੁਰਦਾਬਾਦ। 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 ਵਾਪਸ ਕਰੋ। ਵਾਪਸ ਕਰੋ। ਵਾਪਸ ਕਰੋ। ਜਿੰਦਾਬਾਦ। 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 ਵਾਪਸ ਕਰੋ। ਵਾਪਸ ਕਰੋ। ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ। ਵਾਪਸ ਕਰੋ। ਵਾਪਸ ਕਰੋ। ਮੁਰਦਾਬਾਦ। ਮੁਰਦਾਬਾਦ। ਇੱਥੇ ਰੱਖ। ਇੱਥੇ ਰੱਖ। ਮੁਰਦਾਬਾਦ। ਮੁਰਦਾਬਾਦ।
ਚਲੋ ਜੀ ਚਲੋ।
2 ਸਾਲ ਹੋ ਗਏ ਮੈਨੂੰ ਡਿਊਟੀ ਕਰਦੇ ਨੂੰ। ਸਾਰੇ ਲੇਬਰ ਮੇਰੇ ਨਾਲ ਆ, ਉਹਦੇ ਨਾਲ ਕੋਈ ਕੰਮ ਤੇ ਨਹੀਂ ਗਈ ਹੈਗੇ। ਸਾਰੇ ਕਹਿੰਦੇ ਵੀ ਤੇਰੇ ਨਾਲ ਹੀ ਕੰਮ ਤੇ ਜਾਣਾ, ਜਿਹੜਾ ਕੋਈ ਕਸੂਰ ਵੀ ਹੈ।
ਅੱਛਾ ਜੀ,
ਹਾਂਜੀ, ਨਾਲੇ ਅਨਲੀਗਲ ਆ, ਉਹਨੇ ਕੋਈ ਕੰਮ ਨਹੀਂ ਕੀਤਾ ਹੈ ਪਹਿਲਾਂ ਲੇਬਰ 'ਚ, ਕੁਛ ਵੀ ਨਹੀਂ ਕੀਤਾ ਹੋਇਆ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਇਹਨੂੰ ਵਾਪਸ ਲੈਤਾ ਜਾਵੇ ਬਸ।
ਵੀਡੀਓ ਸਾਹਿਬ ਨੂੰ ਪਹਿਲਾਂ ਹੀ ਮਿਲੇ ਜੀ?
ਹਾਂਜੀ।
ਕੀ ਕਹਿੰਦੇ ਜੀ ਵੀਡੀਓ ਸਾਹਿਬ?
ਉਹ ਕਹਿੰਦੇ ਤੂੰ ਲੇਬਰ 'ਚ ਕੰਮ ਕਰ ਲੈ, ਮੇਟ ਉਹੀ ਰਹੂ।
ਨਹੀਂ, ਇੱਦਾਂ ਦਾ ਲੀਗਲ ਬਣਦਾ ਨਹੀਂ ਜੀ, ਘੱਟੋ ਘੱਟ 100 ਦਿਨ।
ਹਾਂਜੀ, ਐਮਐਲਏ ਸਾਹਿਬ ਨੇ ਵੀ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਜੀ।
ਹਾਂਜੀ,
ਕਹਿੰਦੇ ਵੀ ਉਹੀ ਰਹੂਗੀ।
ਇਹਦਾ ਫਿਰ ਸਰੇਆਮ ਧੱਕਾ ਜੀ।
ਹਾਂਜੀ, ਧੱਕਾ ਹੀ ਹੈ ਜੀ।
ਹੁਣ ਤੁਸੀਂ ਮੰਗ ਕੀ ਚਾਹੁੰਦੇ ਹੋ?
ਮੰਗ ਸਾਨੂੰ ਇਹੀ
ਸਾਨੂੰ ਇਹੀ ਮੇਟ ਚਾਹੀਦੀ ਆ, ਸਾਡੀ ਮੇਟ ਚਾਹੀਦੀ, ਸਾਨੂੰ ਇਹ ਚਾਹੀਦੀ, ਅਸੀਂ ਦੂਈ ਨਾਲ ਕੰਮ ਨਹੀਂ ਕਰਨਾ।
ਅਸੀਂ ਤਾਂ ਇਹੀ ਮੈਡਮ ਆਈ ਇਹਦੇ ਕੇਸ ਕਰਨਾ ਕੋਈ।
ਹਾਂਜੀ ਵੀਰ ਜੀ, ਕੀ ਕਹਿੰਦੇ ਹੋ?
ਹਾਂਜੀ, ਸਾਨੂੰ ਜੀ ਮੈਡਮ ਇਹੀ ਚਾਹੀਦੀ ਹੈ, ਸਾਨੂੰ ਇਹ ਹੋਰ ਮੈਡਮ ਨਾਲ ਅਸੀਂ ਕੰਮ ਨਹੀਂ ਕਰਨਾ, ਨਹੀਂ ਕਰਨਾ। ਅਸੀਂ 50 ਜਣੇ ਆ ਮਗਰੇ ਦੇ ਅਸੀਂ, ਹੋਰ ਸਾਨੂੰ ਕੋਈ ਮੇਟ ਚਾਹੀਦੀ, ਸਾਨੂੰ ਤਾਂ ਇਹੀ ਚਾਹੀਦੀ ਆ।
ਸਾਰੇ ਪਿੰਡ ਹੀ ਇੰਨਾ ਕੰਮ ਕਰਦਾ ਵਾ, ਸਾਡੇ ਕੋਲ 2 ਮਹੀਨੇ ਹੋ ਗਏ ਕੰਮ ਕਰਦੇ। ਉਹ ਕਹਿੰਦੇ ਵੀ ਹੁਣੇ ਕਾਟ ਬਣਾਵਾਂਗੇ।
ਸਾਨੂੰ ਵਧੀਆ ਮੈਡਮ ਆ ਇਹ।
ਪੰਚਾਇਤ ਤੁਹਾਡੇ ਨਾਲ ਆ ਜੀ?
ਹਾਂਜੀ, ਪੰਚਾਇਤ ਸਾਡੇ ਨਾਲ ਆ।
ਪੂਰਾ ਪੂਰਾ ਨਗਰ ਤੁਹਾਡੇ ਨਾਲ ਆ ਜੀ?
ਨਾਲ ਆ ਜੀ,
ਪੂਰੇ ਜਿਹੜਾ ਲੇਬਰ ਆ ਉਹ ਤੁਹਾਡੇ ਨਾਲ ਆ ਜੀ?
ਸਾਡੇ ਨਾਲ ਆ ਜੀ, ਹੋਰ ਵੀ ਭੈਣ ਭਾਈ ਸਾਡੇ ਨਾਲ ਨੇ।
ਕਿੰਨਾ ਟਾਈਮ ਹੋ ਗਿਆ ਜੀ ਕੰਮ ਤੁਹਾਡੇ ਨੂੰ?
ਸਾਨੂੰ ਹੋ ਗਏ ਜੀ 3 ਮਹੀਨੇ।
3 ਮਹੀਨੇ ਤੋਂ ਘਰੇ ਬੈਠੇ ਹੋ।
ਹਾਂਜੀ।
ਵਿੱਚ ਦੀ 2 ਹਫ਼ਤੇ ਹੀ ਲਾਇਆ, 3 ਮਹੀਨੇ ਤਾਂ ਹੋ ਗਏ।
2 ਹਫ਼ਤੇ ਲਾਏ, ਅਪ੍ਰੈਲ 3 ਮਹੀਨੇ।
ਹਾਂ ਵੀਰ, ਤੁਸੀਂ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹਾਂਗੇ ਵੀ ਸਾਨੂੰ ਮੇਟ ਆਹੀ ਚਾਹੀਦੀ ਆ। ਸਾਨੂੰ ਦਫ਼ਤਰ ਵਿੱਚ ਆਉਂਦਿਆਂ ਨੂੰ ਘੱਟੋ ਘੱਟ ਮਹੀਨਾ ਹੀ ਹੋ ਗਿਆ ਵਾ। ਸਾਡੀ ਇਹ ਕੋਈ ਐਕਸ਼ਨ ਨਹੀਂ ਲੈ ਰਹੇ ਹੈਗੇ, ਕੋਈ ਸੁਣਵਾਈ ਨਹੀਂ ਕਰ ਰਹੇ ਹੈਗੇ, ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ ਹੈਗੇ।
ਸਾਡੀ ਸੁਣਵਾਈ ਨਹੀਂ ਹੋ ਰਹੀ।
ਅਸੀਂ ਵੀ ਆਪਦੇ ਬੱਚੇ ਭੋਰਾ ਭੋਰਾ ਛੱਡ ਕੇ ਇੱਥੇ ਆਉਂਦੇ ਹਾਂ ਵੀ ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ ਹੈਗੀ, ਕਿਸ ਗੱਲੋਂ ਨਹੀਂ ਹੋ ਰਹੀ ਹੈ ਸਾਡੀ ਮੇਟ ਤੇ? ਜੇ ਸਾਡੀ ਮੇਟ ਤੇ ਕੋਈ ਗਲਤੀ ਹੋਊਗੀ, ਅਸੀਂ ਖੁਦ ਆ ਕੇ ਕਹਾਂਗੇ ਸਾਡੀ ਮੇਟ ਤੋਂ ਆਹ ਗਲਤੀ ਹੋਈ ਹੈ। ਜੇ ਸਾਡੀ ਮੇਟ ਤੋਂ ਕੋਈ ਗਲਤੀ ਨਹੀਂ ਹੋਏਗੀ, ਬਿਨਾਂ ਵਜ੍ਹਾ ਤੋਂ ਸਾਡੀ ਮੇਟ ਨੂੰ ਲਾਇਆ ਜਾ ਰਿਹਾ ਵਾ। ਇਹ ਸਿਰਫ ਕੁਛ ਨਹੀਂ, ਇਹ ਸਿਰਫ ਪੈਸਾ ਖਾਣਾ ਚਾਹੁੰਦੀ ਆਮ ਆਦਮੀ ਪਾਰਟੀ। ਅਸੀਂ ਐਮਐਲਏ ਵੀ ਦਫ਼ਤਰ ਗਏ ਸੀਗੇ, ਉਹਨਾਂ ਨੇ ਵੀ ਸਾਨੂੰ ਉੱਥੇ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਹੈ, ਬਹੁਤ ਜ਼ਿਆਦਾ ਧੱਕੇਸ਼ਾਹੀ ਹੋ ਰਹੀ ਹੈ ਸਾਡੇ ਨਾਲ।
ਨਹੀਂ, ਧੱਕੇਸ਼ਾਹੀ ਹੋ ਰਹੀ ਹੈ ਤੁਹਾਡੇ ਨਾਲ। ਇਹ ਅਸੀਂ ਪਿਛਲੇ ਹਫ਼ਤੇ ਵੀ ਆਏ ਸੀਗੇ ਸ਼੍ਰੀਮਾਨ ਜੀ, ਪਿਛਲੇ ਹਫ਼ਤੇ ਵੀਡੀਓ ਸਾਹਿਬ ਨੂੰ ਮਿਲੇ, ਕਹਿੰਦੇ ਅੱਧਾ ਘੰਟਾ ਵੇਟ ਕਰੋ ਵੀ ਮਿਲਦੇ ਹਾਂ। ਬਾਅਦ 'ਚ ਦੋ ਵਾਰੀ ਮੈਸੇਜ ਭੇਜਿਆ, ਕਹਿੰਦੇ ਏਪੀਓ ਮੈਡਮ ਨੂੰ ਮਿਲੋ। ਏਪੀਓ ਮੈਡਮ ਨੇ ਹਲਕਾ ਇੰਚਾਰਜ ਜੀਵਨ ਸਿੰਘ ਸੰਗੋਵਾਲ 'ਤੇ ਗੱਲ ਛੱਡਤੀ ਵੀ ਉਹਨਾਂ ਨੂੰ ਮਿਲੋ। ਉਹਨਾਂ ਦੇ ਪੀਏ ਨਾਲ ਫੋਨ 'ਤੇ ਗੱਲ ਕੀਤੀ ਗਈ, ਉਹ ਕਹਿੰਦੇ ਵੀ ਅਸੀਂ ਤਾਂ ਕੋਈ ਨਵੀਂ ਮੇਟ ਰੱਖੀ ਨਹੀਂ ਹੈਗੀ। ਅੱਜ ਫੇਰ ਸਵੇਰ ਦੇ 10 ਵਜੇ ਤੋਂ ਲੈ ਕੇ ਹੁਣ ਤਕਰੀਬਨ 4 ਵੱਜ ਗਏ ਨੇ, ਸਵੇਰ ਦੇ ਆਪਣੇ ਦਫ਼ਤਰ ਦੇ ਵਿੱਚ ਬੈਠੇ ਆ, ਬੀਡੀਪੀ ਦਫ਼ਤਰ ਦੇ ਵਿੱਚ, ਤੇ ਸਾਨੂੰ ਹਰਾਸਮੈਂਟ ਕੀਤਾ ਜਾ ਰਿਹਾ ਜੀ। ਤੇ ਮੈਂ ਵੀਡੀਓ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦੀ ਜੋ ਸ਼ਿਕਾਇਤ ਆ ਪਹਿਲ ਦੇ ਆਧਾਰ 'ਤੇ ਕਿ ਸੁਣੀ ਜਾਵੇ। ਅਗਲੀ ਕਾਰਵਾਈ ਨਹੀਂ ਤਾਂ ਫਿਰ ਥਾਣਾ ਤੱਕ ਜਾਵੇਗੀ। ਨਰੇਗਾ ਵਰਕਰ ਜੋ ਇਸ ਟਾਈਮ ਬੀਡੀਪੀ ਦਫ਼ਤਰ ਡੇਹਲੋਂ ਵਿਖੇ ਖੜ੍ਹੇ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂ ਬੀਬੀ, ਹੋਰ ਕੋਈ ਗੱਲਬਾਤ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ ਜੀ, ਬਸ ਹੋਰ ਸਾਨੂੰ ਕੋਈ ਗੱਲ ਨੀ, ਸਾਡੀਆਂ ਮੰਗਾਂ ਪੂਰੀਆਂ ਹੋ ਜਾਣ, ਸਾਨੂੰ ਕੋਈ ਬਸ ਸਾਡਾ ਧੰਨਵਾਦ ਇਹਨਾਂ ਦਾ। ਸਾਡੀ ਇਹੀ ਮੈਡਮ ਰਹਿ ਜਾਵੇ, ਸਾਡਾ ਕੰਮ ਚੱਲ ਪਵੇ ਜੀ। ਸਾਨੂੰ 3 ਮਹੀਨੇ ਹੋ ਗਏ ਘਰੇ ਬੈਠਿਆਂ ਨੂੰ। ਕੀ ਗੱਲ ਆ, ਸਾਨੂੰ ਹੈਰਾਨ ਕਰਦੇ ਨੇ। ਕਦੇ ਅਸੀਂ ਡੇਹਲੋਂ ਆਉਂਦੇ ਆ, ਕਦੇ ਅਸੀਂ ਸੰਗੋਵਾਲ ਜਾਂਦੇ ਆ, ਸਾਨੂੰ ਫਿਰ ਧਮਕੀਆਂ ਦਿੰਦੇ ਨੇ ਉਹ।
ਬੀਡੀਪੀਓ ਸਾਹਿਬ ਤੁਹਾਨੂੰ ਕੋਈ ਰਾਹ ਨਹੀਂ ਦੇ ਰਹੇ ਆ।
ਨਹੀਂ ਜੀ ਦਿੰਦੇ, ਦੋ ਵਾਰੀ ਆ ਗਏ ਅਸੀਂ।
ਕਿੰਨੇ ਵਜੇ ਤੋਂ ਬੈਠੇ ਹੋ ਸਵੇਰ ਦੇ?
ਅਸੀਂ ਜੀ 10 ਵਜੇ ਬੈਠੇ ਆ ਉਰੇ ਭੁੱਖਣ ਭਾਣੇ।
4 ਵਜੇ।
ਹਾਂ ਭਾਈ, ਕੀ ਕਹਿਣਾ ਚਾਹੋਗੇ? ਉਹਦੇ ਹੋ ਜਾ ਮਾੜਾ ਜਿਹਾ। ਹਾਂਜੀ
ਸਾਨੂੰ ਜੀ ਇਹੀ ਮੈਡਮ ਚਾਹੀਦੀ, ਹੋਰ ਸਾਨੂੰ ਮੈਡਮ ਚਾਹੀਦੀ। ਸਾਡਾ ਕੰਮ ਵਧੀਆ ਚੱਲਦਾ, ਇਹੀ ਮੈਡਮ ਚਾਹੀਦੀ।
ਹਾਂਜੀ, ਹੋਰ ਕੋਈ? ਹਾਂਜੀ,
ਇਹੀ ਮੈਡਮ ਚਾਹੀਦੀ ਸਾਨੂੰ।
ਠੀਕ ਹੈ,
ਸਾਡਾ ਕੰਮ ਵੀ ਸਹੀ ਤਰੀਕੇ ਨਾਲ ਹੁੰਦਾ, ਸਾਡਾ ਕੋਈ ਪੈਸਾ ਨਹੀਂ ਮਰਦਾ, ਕੋਈ ਕੰਪਲੀਟ ਨਹੀਂ ਹੁੰਦਾ।
ਠੀਕ ਹੈ। ਇਹਨਾਂ ਬੀਬੀ ਦਾ ਇਹ ਕਹਿਣਾ ਵੀ ਸਾਨੂੰ ਮੇਟ ਇਹੀ ਚਾਹੀਦੀ ਆ, ਨਹੀਂ ਉਹਨਾਂ ਤੱਕ ਪੰਜਾਬ ਪਿੰਡ ਦੇ ਵਿੱਚ ਲਹਿਰਾ ਦੇ ਵਿੱਚ ਕੰਮ ਨਹੀਂ ਚੱਲੇਗਾ। ਮੈਂ ਮਾਨਯੋਗ ਵੀਡੀਓ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਰੱਖਿਆ ਜਾਵੇ, ਜਿੱਦਾਂ ਕਿ ਪਹਿਲਾਂ ਕੰਮ ਚੱਲਦਾ ਸੀ ਉੱਦਾਂ ਕੰਮ ਚੱਲੇ, ਨਹੀਂ ਤਾਂ ਫਿਰ ਅਗਲੀ ਕਾਰਵਾਈ ਉੱਚ ਅਧਿਕਾਰੀਆਂ ਕੋਲੇ ਜਾਵੇਗੀ। ਧੰਨਵਾਦ ਸਾਹਿਬ, ਤੁਸੀਂ ਦੇਖ ਰਹੇ ਹੋ ਆਪਣਾ ਇੰਡੀਆ, ਮੈਂ ਹਾਂ ਸੁਖਦੇਵ ਸਿੰਘ, ਧੰਨਵਾਦ ਜੀ।
ਨਹੀਂ, ਹੁਣ 10 ਮਿੰਟ ਇੱਥੇ ਖੜੇ ਹੋ।
ਨਾਰੇ ਹੋਰ ਲਾ ਦਿਓ ਦੋ ਕੁ।
ਵੀਡੀਓ।
ਗੱਲਬਾਤ ਕੋਈ ਨਹੀਂ ਹੈਗੀ। ਇਹਨਾਂ ਨੇ ਮੈਨੂੰ ਮਤਲਬ ਮੈਂ ਮੇਟ ਦਾ ਕੰਮ 1.5 ਸਾਲ ਤੋਂ ਕਰ ਰਹੀ ਹਾਂ ਜੀ ਅਤੇ ਇਹਨਾਂ ਨੇ ਮੈਨੂੰ ਹਟਾ ਦਿੱਤਾ ਆਪਣੇ ਆਪ ਲੇਬਰ ਦੀ ਸਹਿਮਤੀ ਤੋਂ ਬਿਨਾਂ ਜੀ।
ਹਾਂਜੀ, ਅੱਛਾ ਜੀ, ਅੱਛਾ ਜੀ,
ਅਤੇ ਲੇਬਰ ਸਾਰੀ ਸਹਿਮਤ ਆ, ਉਹ ਕਹਿੰਦੇ ਵੀ ਅਸੀਂ ਇਹੀ ਮੇਟ ਰੱਖਣੀ ਹੈ ਜੀ। ਅਤੇ ਪਰ ਇਹਨਾਂ ਨੇ ਧੱਕੇ ਨਾਲ ਮੈਨੂੰ ਹਟਾ ਤਾ।
ਅੱਛਾ ਜੀ,
ਜੇ ਮੇਰੀ ਕੋਈ ਗਲਤੀ ਤਾਂ ਮੈਨੂੰ ਦੱਸਣ ਜੀ। ਅਤੇ ਜਿਹੜੀ ਉਹ ਨਵੀਂ ਰੱਖਣ ਨੂੰ ਫਿਰਦੇ ਆ ਜੀ, ਉਹ ਮਤਲਬ ਪਹਿਲਾਂ ਆਪਾਂ ਮੇਟ 'ਚ 100 ਦਿਨ ਮਤਲਬ ਲੇਬਰ 'ਚ ਕੰਮ ਕੀਤਾ ਹੋਣਾ ਚਾਹੀਦਾ ਤਾਂ ਮੇਟ ਚੁਣ ਸਕਦੇ ਹਾਂ।
ਹਾਂਜੀ,
ਅਤੇ ਉਹ ਅਨਲੀਗਲ ਆ, ਉਹਨੇ ਇੱਕ ਦਿਨ ਵੀ ਮੇਟ ਦਾ ਕਦੇ ਕੰਮ ਨਹੀਂ ਕੀਤਾ, ਕਦੇ ਉਹਨੇ ਮਤਲਬ ਕਦੇ ਉਹਦੀ ਹਾਜ਼ਰੀ ਨਹੀਂ ਲੱਗੀ, ਕਦੇ ਉਹ ਲੇਬਰ 'ਚ ਨਹੀਂ ਆਈ ਹੈਗੀ।
ਠੀਕ ਹੈ ਜੀ, ਠੀਕ, ਹਾਂਜੀ ਜੀ,
ਅਤੇ ਇਹ ਧੱਕਾ ਸਾਡੇ ਨਾਲ ਆਮ ਆਦਮੀ ਪਾਰਟੀ ਵਾਲੇ ਪਿੰਡ 'ਚ ਜਿਹੜੇ ਕਮੇਟੀ ਮੈਂਬਰ ਨੇ ਉਹ ਕਰ ਰਹੇ ਨੇ ਜੀ।
ਹਾਂਜੀ। ਅਤੇ ਆਪਣੇ ਤੁਸੀਂ MLA ਸਾਹਿਬ ਨੂੰ ਮਿਲੇ ਸੀਗੇ?
ਹਾਂਜੀ, ਮਿਲੇ ਸੀਗੇ। ਉਹਨਾਂ ਨੇ ਵੀ ਸਾਨੂੰ ਇੱਦਾਂ ਹੀ ਕਿਹਾ ਵੀ ਹਾਂ, ਇਹ ਧੱਕਾ ਇੱਦਾਂ ਹੀ ਹੋਊਗਾ ਜੀ, ਵੀ ਅਸੀਂ ਆਪਣੀ ਪਾਰਟੀ ਦੀ ਰੱਖਾਂਗੇ, ਅਸੀਂ ਤੁਹਾਨੂੰ ਰੱਖ ਨਹੀਂ ਸਕਦੇ ਹੈਗੇ।
ਅੱਛਾ ਜੀ,
ਸਾਰੀ ਲੇਬਰ ਅਸੀਂ ਸਾਰੇ ਗਏ ਸੀਗੇ ਉੱਥੇ, ਉਹਨਾਂ ਨੇ ਸਾਨੂੰ ਇਹੀ ਜਵਾਬ ਦਿੱਤਾ ਜੀ।
ਅੱਛਾ ਜੀ। ਕਿੰਨੇ ਵਰਕਰ ਕੰਮ ਕਰਦੇ ਨੇ ਜੀ ਤੁਹਾਡੇ ਨਾਲ?
ਸਾਡੇ ਨਾਲ 30 ਵਰਕਰ 35 ਹੈਗੇ ਆ ਜੀ।
ਹੁਣ ਕੰਮ ਚੱਲ ਰਿਹਾ ਜੀ ਨਰੇਗਾ ਦਾ ਜਾਂ ਨਹੀਂ?
ਨਹੀਂ ਜੀ, ਇਹਨਾਂ ਨੇ ਬੰਦ ਕਰਵਾਇਆ ਹੋਇਆ ਵਾ।
ਅੱਛਾ, ਤੁਸੀਂ 1.5 ਸਾਲ ਤੋਂ ਕੰਮ ਕਰਦੇ ਨੇ, ਕੋਈ ਤੁਹਾਡੇ 'ਤੇ ਕੋਈ ਐਕਸ਼ਨ ਜਾਂ ਕੋਈ ਗੱਲਬਾਤ ਜਾਂ ਕੋਈ ਲੀਗਲ?
ਨਹੀਂ ਸਰ, ਕੋਈ ਕੰਪਲੇਂਟ ਨਹੀਂ। ਨਹੀਂ ਸਰ, ਕੋਈ ਕੰਪਲੇਂਟ ਨਹੀਂ। ਜਿੱਥੋਂ ਮਰਜ਼ੀ ਲੇਬਰ ਤੋਂ ਪੁੱਛ ਸਕਦੇ ਹੋ, ਪਿੰਡ 'ਚ ਜਿੱਥੋਂ ਮਰਜ਼ੀ ਪੁੱਛ ਸਕਦੇ ਹੋ, ਜਿੰਨਾ ਮਰਜ਼ੀ ਮਤਲਬ ਤੁਸੀਂ ਗੱਲ ਕਰ ਸਕਦੇ ਹੋ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਸਰ।
ਹਾਂਜੀ। ਹੁਣ ਕੀ ਕਹਿਣਾ ਚਾਹੋਗੇ ਤੁਸੀਂ ਪ੍ਰਸ਼ਾਸਨ ਨੂੰ
ਇਹ ਵੀ ਸਾਡੀ ਸੁਣਵਾਈ ਕੀਤੀ ਜਾਵੇ, ਸਾਡੀ ਮਤਲਬ ਸੁਣਿਆ ਜਾਵੇ, ਸਾਡਾ ਧੱਕਾ ਹੋ ਰਿਹਾ ਵਾ ਜੀ, ਨਜਾਇਜ਼ ਹੋ ਰਿਹਾ ਵਾ।
ਵੀ ਦੁਬਾਰਾ ਤੁਹਾਨੂੰ ਵੇਟ ਦੀ ਡਿਊਟੀ?
ਹੁਣ ਅਸੀਂ ਇੰਟਰਵਿਊ ਦੇ ਰਹੇ ਸੀਗੇ, ਹੁਣ ਵੀ ਸਾਡੀ ਇੰਟਰਵਿਊ ਭੰਗ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਤੁਹਾਡੇ ਸਾਹਮਣੇ ਹੀ ਹੋਇਆ ਸਰ, ਉਹਨਾਂ ਨੇ ਕੀ ਕੁਛ ਕੀਤਾ ਏ।
ਜੀ, ਹਾਂਜੀ ਹਾਂਜੀ।
ਅਤੇ ਮਤਲਬ ਇੱਦਾਂ ਹੀ ਉਹ ਕਰਦੇ ਨੇ, ਕੰਮ ਚੱਲਦਾ ਤਾਂ ਵੀ ਉਹ ਇੱਦਾਂ ਹੀ ਬੋਲਦੇ ਨੇ ਸਾਨੂੰ ਅਵਾ ਤਵਾ।
ਮਸਲਾ ਯਾਨੀ ਪਾਰਟੀਬਾਜ਼ੀ ਦਾ।
ਹਾਂਜੀ, ਪਾਰਟੀ ਵਾਈਜ਼ ਆ ਸਰ। ਉਹ ਕਹਿੰਦੇ ਵੀ ਅਸੀਂ ਝਾੜੂ ਵਾਲਾ, ਅਤੇ ਝਾੜੂ ਵਾਲਾ ਜਿਹੜਾ ਮਤਲਬ ਕਮੇਟੀ ਮੈਂਬਰ ਆ, ਉਹ ਕਹਿੰਦਾ ਮੇਰੀ ਆਪਣੀ ਨੂੰਹ ਹੀ ਲੱਗੂਗੀ।
ਹਾਂਜੀ, ਇਹ ਕੁੜੀ ਆਪਣੇ ਤਕਰੀਬਨ 1.5-2 ਸਾਲ ਤੋਂ ਮੇਟ ਦੀ ਡਿਊਟੀ ਕਰਦੀ ਆ ਰਹੀ ਆ। ਵਰਕਰਾਂ ਦੀ ਆਪਣੇ ਸੌਰੀ ਜੋ ਲੇਬਰ ਦਾ ਕੰਮ ਕਰਦੇ ਨੇ ਵਰਕਰ, ਬੀਬੀਆਂ ਅਤੇ ਭੈਣਾਂ ਅਤੇ ਬਜ਼ੁਰਗ, ਉਹਨਾਂ ਦੀ ਹਾਜ਼ਰੀ ਲਗਾ ਰਹੀ ਹੈ। ਅਤੇ ਹੁਣ ਆਪਣੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੁਝ ਪਿੰਡ ਦੇ ਬੰਦੇ ਹੀ ਉਹਨਾਂ ਨੇ ਪ੍ਰੈਸ਼ਰ ਪਾ ਕੇ MLA ਸਾਹਿਬ ਨੂੰ ਆਪਣੀ ਨੂੰਹ ਦਾ ਨਾਮ ਉੱਥੇ ਦਰਜ ਕਰਵਾ ਦਿੱਤਾ ਅਤੇ ਇਹਨਾਂ ਦਾ ਨਾਮ ਉੱਥੋਂ ਕਟਵਾ ਦਿੱਤਾ। ਅਤੇ ਮੈਡਮ ਰਜ਼ੀਆ ਜੀ ਆਪਣੇ ਮੁੱਖ ਤੌਰ 'ਤੇ ਤੁਹਾਤੋਂ ਇਨਸਾਫ ਮੰਗ ਰਹੇ ਨੇ, ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਨੇ। ਮੈਡਮ ਜੀ, ਕੀ ਦੱਸੋਗੇ ਮਾੜਾ ਜਿਹਾ ਦੁਬਾਰੇ ਵੀ ਕੀ ਤੁਹਾਡੀ ਅਸਲੀ ਮੰਗ, ਚੱਕਰ ਕੀ ਆ, ਰੀਜਨ ਕੀ ਆ?
ਮਤਲਬ ਸਾਡਾ ਇਹੀ ਹੈ, ਜੇ ਮਤਲਬ ਸਰ ਮੇਰੀ ਕੋਈ ਗਲਤੀ ਹੈ ਤਾਂ ਮੈਨੂੰ ਹਟਾ ਦੇਣ, ਮੈਨੂੰ ਕੋਈ ਚੱਕਰ ਨਹੀਂ ਹੈਗਾ। ਤੇ ਮੇਰੀ ਲੇਬਰ ਜਦੋਂ ਮੇਰੇ ਵੱਲ ਹੋ ਕੇ ਸਾਨੂੰ ਇਹੀ ਚਾਹੀਦੀ ਆ, ਸਾਡੇ ਨਾਲ ਧੱਕਾ ਕਰ ਰਿਹਾ ਸਾਰੀ ਲੇਬਰ ਨਾਲ, ਮੇਰੇ ਨਾਲ ਹੈ ਨਾ। ਤੇ ਮੇਰੀ ਕਿਤੇ ਵੀ ਮਿਸਟੇਕ ਆ, ਮੈਨੂੰ ਹਟਾ ਦੇਣ, ਕੋਈ ਚੱਕਰ ਨਹੀਂ, ਪਰ ਜਦੋਂ ਮੇਰੀ ਗਲਤੀ ਨਹੀਂ, ਮਤਲਬ ਧੱਕਾ ਕਰ ਰਹੇ ਆ ਸਰ। ਮਤਲਬ ਸਾਨੂੰ ਇਹੀ ਆ ਵੀ ਮਤਲਬ ਮੈਨੂੰ ਨਾ ਬਦਲਿਆ ਜਾਵੇ।